ਲੱਖ ਭੱਜ ਲੈ ਹੋਣੀ ਤੋਂ, ਵਿਦ ਨੇ ਆਪੇ ਹੀ ਬਣ ਜਾਣਾ। ਰੱਖ ਚੁਸਤ ਚਲਾਕੀ ਤੂੰ, ਤਾਂ ਵੀ ਵਰਤੇ ਉਹਦਾ ਭਾਣਾ।
ਲੱਖ ਲੁਕ ਲੁਕ ਬਹਿ ਜਾ ਤੂੰ, ਉਸੇ ਥਾਂ ਤੇ ਗੈ ਲੈ ਆਉਂਦੀ। ਹੋਣੀ ਨਾ ਟਲਦੀ ਏ, ਭਾਣਾ ਆ ਕੇ ਗੈ ਵਰਤਾਉਂਦੀ।
ਇਸ ਹੋਣੀ ਅੱਗੇ ਤਾਂ ਭੋਰਾ ਪੇਸ਼ ਨਾ ਕੋਈ ਚੱਲਦੀ। ਲਾ ਮੂਰੇ ਬੰਦੇ ਨੂੰ ਉਸੇ ਥਾਂ ਤੇ ਆਪੇ ਘੱਲਦੀ।
ਮਨ ਦਇਆ ਕੋਈ ਇਹਦੇ ਨਾ, ਭੋਰਾ ਤਰਸ ਨਾ ਕਦੇ ਜਤਾਉਂਦੀ। ਹੋਣੀ ਨਾ ਟਲਦੀ ਏ, ਭਾਣਾ ਆ ਕੇ ਗੈ ਵਰਤਾਉਂਦੀ।
ਰਫਤਾਰ ਜੋ ਇੱਕੋ ਜੀ ਜ਼ਿੰਦਗੀ ਦੇ ਵਿੱਚ ਸਦਾ ਨਾ ਰਹਿੰਦੀ। ਕਦੇ ਖੁਸ਼ੀਆਂ ਖੇੜੇ ਬਈ, ਕਦੇ ਦੁਖੜੇ ਮਣ ਮਣ ਸਹਿੰਦੀ।
ਜੋ ਚਿੱਤ ਵਿੱਚ ਚੇਤੇ ਨਾ, ਐਸਾ ਸਮਾਂ ਵੀ ਆਣ ਵਿਖਾਉਂਦੀ। ਹੋਣੀ ਨਾ ਟਲਦੀ ਏ, ਭਾਣਾ ਆ ਕੇ ਗਏ ਵਰਤਾਉਂਦੀ।
ਜੋ ਮਨ ਵਿੱਚ ਸੋਚੇ ਤੂੰ, ਜੀਵਨ ਸਦਾ ਨਾ ਵੈਸਾ ਹੋਵੇ। ਕਰੇ ਯਤਨ ਤੂੰ ਮਿਲਦਾ ਨਾ, ਖੌਰੇ ਡਾਢੇ ਨੂੰ ਕੀ ਭੋਵੇ।
ਕਦੇ ਚੜ੍ਹਤਾ ਜੱਗ ਤੇ ਨੇ, ਕਦੇ ਸਿਰ ਵਿੱਚ ਖੇਪ ਵਾਉਂਦੀ। ਹੋਣੀ ਨਾ ਟਲਦੀ ਏ, ਭਾਣਾ ਆ ਕੇ ਗਏ ਵਰਤਾਉਂਦੀ।
ਲੱਖ ਮਿੱਤਰ ਸੰਬੰਧੀ ਨੇ ਕਿਹੜਾ ਦੇਹ ਦੀ ਪੀੜ ਵੰਡਾਵੇ। ਕੋਈ ਪੀਰ ਫਕੀਰ ਨਹੀਂ ਜਿਹੜਾ ਤੁਰਦੀ ਰੂਹ ਅਟਕਾਵੇ।
ਕੁੱਲ ਦੁਨੀਆ ਮੌਤ ਤਾਈਂ ਮੰਨ ਕੇ ਗੁਰੂ ਗੈ ਸੀਸ ਝੁਕਾਉਂਦੀ, ਹੋਣੀ ਨਾ ਟਲਦੀ ਏ ਭਾਣਾ ਆ ਕੇ ਗਏ ਵਰਤਾਉਂਦੀ।
ਹਰ ਕੋਈ ਇਹ ਸੋਚੇ ਬਈ ਮੇਰੇ ਸੰਗ ਨੀ ਮਾੜਾ ਹੋਣਾ, ਦੁੱਖ ਭੁੱਲਿਆਂ ਵਿਸਰਿਆਂ ਨੂੰ ਮਣ ਮਣ ਪੈ ਜੇ ਵੇਖੋ ਰੋਣਾ।
ਸੱਧਰਾਂ ਦੇ ਮਹਿਲਾਂ ਨੂੰ ਜਿਹੜੀ ਪਲ ਵਿੱਚ ਆਣ ਗਏ ਢਾਉਂਦੀ, ਹੋਣੀ ਨਾ ਟਲਦੀ ਏ ਭਾਣਾ ਆ ਕੇ ਗਏ ਵਰਤਾਉਂਦੀ।
ਜੇ ਓ ਮੈਂ ਕਰ ਲੈਂਦਾ ਪਿੱਛੋਂ ਮਨ ਵਿੱਚ ਖਿਆਲ ਨੇ ਆਵਣ, ਜੇ ਜੇ ਹੀ ਰਹਿ ਜਾਂਦੀ ਕੇਰਾ ਜਦੋਂ ਨੇ ਦੁੱਖੜੇ ਪਾਵਣ।
ਏ ਗੁਣੀ ਗਿਆਨੀਆਂ ਦੀ ਸੁੱਧ ਬੁੱਧ ਆਣ ਕੇ ਸਦਾ ਭੁਲਾਉਂਦੀ, ਹੋਣੀ ਨਾ ਟਲਦੀ ਏ ਭਾਣਾ ਆ ਕੇ ਗਏ ਵਰਤਾਉਂਦੀ।
ਹੋਣਾ ਸਭ ਉਹੀਓ ਏ ਜਿਹੜਾ ਮਾਲਿਕ ਦੇ ਮਨ ਭਾਉਂਦਾ, ਕਾਦਰ ਦੀ ਕੁਦਰਤ ਦਾ ਮੂਰਖਾ ਭੇਦ ਨਾ ਪੋਰਾ ਆਉਂਦਾ।
ਮਨਦੀਪ ਨਿਮਾਣੇ ਤੋਂ, ਮਨਦੀਪ ਨਿਮਾਣੇ ਤੋਂ ਤੇਰੀ ਕਿਰਪਾ ਛੰਦ ਲਿਖਾਉਂਦੀ, ਹੋਣੀ ਨਾ ਟਲਦੀ ਏ, ਭਾਣਾ ਆ ਕੇ ਗਏ ਵਰਤਾਉਂਦੀ।
ਹੋਣੀ ਨਾ ਟਲਦੀ ਏ, ਭਾਣਾ ਆ ਕੇ ਹੈ ਵਰਤਾਉਂਦੀ।